ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਆਪਣੇ ਦੀਵਾਨ ਦੇ ਵਿੱਚ ਰੱਬ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਦੋ ਰੱਬ ਹੁੰਦੇ ਨੇ, ਇੱਕ ਪੁਜਾਰੀਆਂ ਵਾਲਾ ਤੇ ਇੱਕ ਅਸਲ ਰੱਬ। ਪਰ ਕੀ ਇਹ ਦਲੀਲ ਵਾਜਿਬ ਹੈ ਜਾਂ ਨਹੀਂ? ਕੀ ਇਸ ਦਲੀਲ ਦੇ ਵਿੱਚ ਕੋਈ ਤੁਹਾਨੂੰ ਦਮ ਲੱਗਦਾ ਹੈ ਜਾਂ ਨਹੀਂ? ਆਓ ਸੁਣਦੇ ਹਾਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੀ ਇਸ ਦਲੀਲ ਦੇ ਉੱਤੇ ਗਿਆਨੀ ਗੁਰਜੀਤ ਸਿੰਘ ਨੇ ਆਖਿਰ ਕੀ ਕਿਹਾ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਸੰਗਤਾਂ ਦੇ ਅੰਦਰ ਅੱਗੋਂ ਦੋ ਰੱਬਾਂ ਦੇ ਬਾਰੇ ਵਿਚਾਰ ਰੱਖੀ ਹੈ ਵੀ ਇੱਕ ਪੁਜਾਰੀ ਵਾਲਾ ਰੱਬ ਹੈ ਤੇ ਇੱਕ ਰੱਬ ਅਸਲੀਅਤ ਦੇ ਵਿੱਚ ਹੈ, ਵੀ ਦੋ ਰੱਬ ਨੇ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਮਨੁੱਖ ਜਿਨ੍ਹਾਂ ਦਾ ਨਿਤਨੇਮ ਜਿਸ ਦੀ ਆਰੰਭਤਾ ਇੱਕ ਦੇ ਨਾਲ ਹੁੰਦੀ ਹੈ, ਉਹ ਦੋ ਰੱਬਾਂ ਦੀਆਂ ਵਿਚਾਰਾਂ ਦੇਣ ਹੈਰਾਨਗੀ ਜਿਹੀ ਹੁੰਦੀ ਹੈ। ਫਿਰ ਉਹ ਦੋਨਾਂ ਦੀਆਂ ਵੱਖ-ਵੱਖ ਭੇਦ ਬਿਆਨ ਕਰਦੇ ਨੇ ਵੀ ਜਿਹੜਾ ਪੁਜਾਰੀ ਵਾਲਾ ਰੱਬ ਹੈ ਉਹ ਚਾਪਲੂਸੀਆਂ ਸੁਣਦਾ ਹੈ, ਨਾਮ ਜਪਣਾ ਚਾਪਲੂਸੀ ਹੈ ਤੇ ਅਰਦਾਸ ਬੇਨਤੀ ਵੀ ਸੁਣਦਾ ਹੈ। ਜਿਹੜਾ ਅਸਲ ਦੇ ਵਿੱਚ ਰੱਬ ਹੈ ਉਹ ਨਿਯਮ ਹੈ, ਨਿਯਮ ਨੇ, ਉਹ ਸਾਰੇ ਕਿਤੇ ਹੈ ਉਹ ਨਿਯਮ, ਤੇ ਗੁਰੂ ਸਾਹਿਬਾਨ ਉਸੇ ਰੱਬ ਨੂੰ ਪ੍ਰਚਾਰਦੇ ਰਹੇ ਨੇ, ਉਹਨਾਂ ਦਾ ਕਨਸੈਪਟ ਵੀ ਉਹੀ ਸੀ। ਫਿਰ ਉਹ ਸਮਝਾਉਂਦੇ ਨੇ ਸਿੱਖ ਸੰਗਤਾਂ ਨੂੰ ਕਿ ਵੀ ਤੁਸੀਂ ਪੁਰਾਤਨ ਨਾਮ ਸੁਣਦੇ ਹੈ ਤਾਂ ਤੁਹਾਡੇ ਅੰਦਰ ਇਸ ਤਰ੍ਹਾਂ ਦਾ ਕੋਈ ਸ਼ੱਕ ਪੈਦਾ ਹੁੰਦਾ ਹੈ, ਤਾਂ ਪਰਮਾਤਮਾ ਨੂੰ ਸਮਝਣ ਦੇ ਬਾਰੇ ਭੁਲੇਖਾ ਲੱਗਦਾ ਹੈ। ਅਸਲ ਦੇ ਵਿੱਚ ਉਹਦੇ ਨਿਯਮ ਹੀ ਨੇ, ਇਹੀ ਰੱਬ ਹੈ। ਪਰ ਭਾਈ ਸਾਹਿਬ, ਤੁਸੀਂ ਸੀਰੀਆ ਦਾ ਵੀ ਜ਼ਿਕਰ ਕਰਦੇ ਆ ਵੀ ਸੀਰੀਆ ਪੰਡਤ ਦੇ ਰੱਬ ਦੇ ਉੱਪਰ ਸਾਡੇ ਸਵਾਲ ਨੇ ਵੀ ਸੀਰੀਆ ਦੇ ਵਿੱਚ ਜੋ ਕੁਝ ਵਾਪਰਿਆ, ਵੀ ਜੇ ਅਗਰ ਪੰਡਤਾਂ ਦਾ ਰੱਬ ਮਿਲ ਜਾਏ ਫਿਰ ਅਸੀਂ ਪੁਜਾਰੀਆਂ ਦੇ ਰੱਬ ਨੂੰ ਪੁੱਛੀਏ ਵੀ ਸੀਰੀਆ ਦਾ ਕੌਣ ਜ਼ਿੰਮੇਵਾਰ ਹੈ, ਫਿਰ ਤੁਸੀਂ ਆਪ ਹੀ ਹੱਲ ਦੱਸਦੇ ਹੋ ਵੀ ਸਮਾਜ ਜ਼ਿੰਮੇਵਾਰ ਹੈ।
ਪਰ ਭਾਈ ਸਾਹਿਬ, ਜਿਹੜੀ ਘਟਨਾ ਗੁਰੂ ਸਾਹਿਬਾਨ ਦੇ ਸਾਹਮਣੇ ਵਾਪਰੀ, ਜਿਸ ਘਟਨਾ ਨੂੰ ਗੁਰੂ ਸਾਹਿਬਾਨ ਨੇ ਵਾਪਰਨ ਤੋਂ ਪਹਿਲਾਂ ਦੇਖਿਆ ਪਰ ਭਾਈ ਲਾਲੋ ਨੂੰ ਦੱਸਿਆ, ਭਵਿੱਖਤ ਬਾਕ, ਉਸ ਘਟਨਾ ਦੇ ਵਿੱਚ ਉਹ ਤੁਸੀਂ ਆਖਦੇ ਹੋ ਵੀ ਗੁਰੂ ਸਾਹਿਬਾਨ ਜਿਸ ਰੱਬ ਨੂੰ ਪ੍ਰਚਾਰਦੇ ਰਹੇ ਨੇ, ਪੁਜਾਰੀ ਵਾਲਾ ਰੱਬ ਅਰਦਾਸਾਂ ਸੁਣਦਾ, ਉਹ ਤੇ ਖੁਦ ਉਸ ਰੱਬ ਦੇ ਅੱਗੋਂ ਆਖਦੇ ਨੇ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮਕਰ ਮੁਗਲ ਚੜਾਇਆ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਹੁਣ ਇਹ ਤੈਂ ਕੀ ਜਿਹੜਾ ਹੈ, ਕੀ ਇਹ ਨਿਯਮਾਂ ਨੂੰ ਆਖ ਰਹੇ ਨੇ? ਕੋਈ ਪਰਮਾਤਮਾ ਹੈ ਹੀ ਨਹੀਂ, ਨਿਯਮ ਹੀ ਪਰਮਾਤਮਾ ਨੇ। ਉਸ ਨੂੰ ਆਖ ਰਹੇ ਨੇ ਵੀ ਨਿਯਮਾਂ ਨੂੰ ਕੋਈ ਦਰਦ ਆਉਂਦਾ ਹੁੰਦਾ ਹੈ। ਫਿਰ ਤੁਸੀਂ ਆਖਦੇ ਹੋ ਨਿਯਮ ਹੀ ਰੱਬ ਹੈ, ਫਿਰ ਗੁਰੂ ਸਾਹਿਬਾਨ ਫਾਰਸੀ ਦੇ ਵਿੱਚ ਵੀ ਉਸ ਰੱਬ ਦੇ ਅੱਗੇ ਬੇਨਤੀਆਂ ਕਰਦੇ ਨੇ। ਕਿਆ ਨਿਯਮਾਂ ਦੇ ਵੀ ਕੋਈ ਕੰਨ ਹੁੰਦੇ ਨੇ? ਨਿਯਮ ਵੀ ਸੁਣਦੇ ਹੁੰਦੇ ਨੇ। ਸਤਿਗੁਰ ਤੇ ਆਖਦੇ ਨੇ, ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ। ਹੇ ਕਰਤਾਰ, ਮੇਰੀ ਤੇਰੇ ਅੱਗੇ ਇੱਕ ਅਰਜ਼ ਹੈ, ਤੂੰ ਕੰਨ ਕਰਕੇ ਸੁਣ। ਦਰਗੋਸ਼, ਗੋਸ਼ ਕੰਨਾਂ ਨੂੰ ਆਖਦੇ ਨੇ। ਤੁਸੀਂ ਆਖਦੇ ਹੋ ਅਰਦਾਸ ਸੈਲਫ ਟਾਕ ਹੈ, ਕਮਾਲ ਹੈ ਕਿ ਦੂਸਰੇ ਨੂੰ ਕਹਿਣਾ ਸੁਣ, ਫਿਰ ਆਪਣੇ ਆਪ ਨੂੰ ਕਹੋ ਵੀ ਮੇਰੀ, ਮੈਂ ਆਪਣੇ ਆਪ ਨੂੰ ਹੀ ਕਹਿ ਰਿਹਾ, ਫਿਰ ਅੰਦਰ ਵੀ ਕਹਿ ਸਕਦੇ ਨੇ, ਬਾਹਰ ਕਹਿਣ ਦੀ ਲੋੜ ਕੀ ਹੈ, ਲਿਖਣ ਦੀ ਲੋੜ ਕੀ ਹੈ? ਫਿਰ ਭਗਤ ਨਾਮਦੇਵ ਜੀ ਵੀ ਆਖਦੇ ਨੇ, ਜਦ ਔਂਢਾ ਨਾਗਨਾਥ ਦੇ ਮੰਦਰ ਦੇ ਵਿੱਚ ਉਹਨਾਂ ਨੂੰ ਮਾਰਿਆ ਗਿਆ ਤੇ ਆਖਦੇ ਨੇ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਉਹ ਵੀ ਤੂੰ ਦਾ ਜ਼ਿਕਰ ਕਰਦੇ ਨੇ। ਤੁਸੀਂ ਆਖਦੇ ਹੋ ਪਰਮਾਤਮਾ ਅਰਦਾਸਾਂ ਸੁਣਦਾ ਹੀ ਨਹੀਂ। ਫਿਰ ਇੱਕ ਪਾਸੇ ਤੁਸੀਂ ਆਖਦੇ ਹੋ ਨਿਯਮ ਹੈ, ਫਿਰ ਗੁਰੂ ਸਾਹਿਬਾਨ ਵੀ ਨਿਯਮ ਦੇ ਉੱਪਰ ਸਵਾਲ ਉਠਾਉਂਦੇ ਨੇ। ਨਿਯਮ ਦੇ ਵਿੱਚ ਸ਼ੇਰ ਸ਼ੇਰ ਦੇ ਨਾਲ ਵੀ ਲੜਦਾ, ਮਾਰਦਾ ਵੀ ਹੈ ਸ਼ੇਰ ਸ਼ੇਰ ਨੂੰ, ਪਰ ਸ਼ੇਰ ਗਾਵਾਂ ਨੂੰ ਵੀ ਮਾਰਦਾ। ਮਹਾਰਾਜ ਆਖਦੇ ਨੇ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤਾਕਤਵਰ ਤਾਕਤਵਰ ਦੇ ਨਾਲ ਲੜੇ, ਕੋਈ ਗੁੱਸਾ ਹੀ ਨਹੀਂ ਹੈ, ਪਰ ਤਾਕਤਵਰ ਸ਼ੇਰ ਗਾਵਾਂ ਨੂੰ ਮਾਰੇ, ਫਿਰ ਉਹਦੇ ਮਾਲਕ ਦੇ ਕੋਲੋਂ ਪੁੱਛਣ ਦੀ, ਫਿਰ ਉਹ ਕਿਹੜੇ ਮਾਲਕ ਨੂੰ ਪੁੱਛ ਰਹੇ ਨੇ?
ਨਿਯਮਾਂ ਨੂੰ ਪੁੱਛ ਰਹੇ ਨੇ ਵੀ ਨਿਯਮਾਂ ਦੇ ਕਰਕੇ ਇਹ ਭਾਣਾ ਵਾਪਰਿਆ। ਫਿਰ ਨਿਯਮਾਂ ਦੇ ਰਾਹੀਂ ਵੀ ਉਹ ਦੱਸ ਰਹੇ ਨੇ ਵੀ ਆਵਨ ਅਠੱਤਰ ਜਾਣ ਸਤਾਨਵੇਂ, ਕਿਹੜੇ ਨਿਯਮਾਂ ਦੇ ਰਾਹੀਂ ਪਤਾ ਲਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਠੱਤਰ ਦੇ ਵਿੱਚ ਆਉਣਗੇ ਤੇ ਉੱਨੀ ਸਾਲ ਦੇ ਬਾਅਦ ਉਹ ਚਲੇ ਵੀ ਜਾਣਗੇ, ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਇਹ ਕਿਹੜੇ ਨਿਯਮਾਂ ਦੇ ਰਾਹੀਂ ਪਤਾ ਲਗਾਇਆ ਉਹਨਾਂ ਨੇ? ਫਿਰ ਤੁਸੀਂ ਆਖਦੇ ਹੋ ਕਿ ਗ੍ਰੰਥ ਜਰੀਏ ਗਿਆਨ ਹੀ ਗੁਰੂ ਹੈ, ਨਾ ਸ਼ਬਦ ਗਿਆਨ ਨੂੰ ਕੋਈ ਤਸਕਰ ਨਹੀਂ ਲੇਵੈ, ਜਲ ਨਹੀਂ ਡੂਬੈ, ਭਾਹਿ ਨਾ ਸਾਕੇ ਜਾਲੇ ਨਾ ਗਿਆਨ। ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ ਵੀ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਸਸਕਾਰ ਵੀ ਕੀਤਾ ਜਾਂਦਾ ਹੈ। ਸਿੱਖ ਕੋਈ ਉਦਾਸੀ ਦੇ ਵਿੱਚ ਨਹੀਂ ਜਾਂਦੇ ਤੇ ਸਿੱਖ ਪ੍ਰਕਾਸ਼ ਦੇ ਸਮੇਂ ਕੋਈ ਖੁਸ਼ੀਆਂ ਨਹੀਂ ਮਨਾਉਂਦੇ, ਪਰ ਫਿਰ ਗਿਆਨ ਦੀ ਤੇ ਕੋਈ ਬੇਅਦਬੀ ਵੀ ਨਹੀਂ ਹੁੰਦੀ। ਪਰ ਸਿੱਖ ਫਿਰ ਗਿਆਨ ਦਾ ਸਤਿਕਾਰ ਵੀ ਕਰਦੇ ਨੇ, ਫਿਰ ਗਿਆਨ ਦੀ ਬੇਅਦਬੀ ਵੀ, ਫਿਰ ਗਿਆਨ ਦਾ ਸਤਿਕਾਰ ਵੀ। ਤੁਸੀਂ ਕਿਹਾ ਵੀ ਗਿਆਨ ਸਮਝਣ ਦਾ ਵਿਸ਼ਾ ਹੈ, ਪਰ ਗਿਆਨ ਦਾ ਸਤਿਕਾਰ ਵੀ ਹੈ, ਗ੍ਰੰਥ ਦਾ ਸਤਿਕਾਰ ਵੀ ਹੈ। ਫਿਰ ਜਦ ਅੱਗ ਦੇ ਵਿੱਚ ਉਹ ਸੜਦਾ ਹੀ ਨਹੀਂ ਹੈ, ਫਿਰ ਬੇਅਦਬੀ ਕਿਸ ਤਰ੍ਹਾਂ ਦੇ ਨਾਲ ਹੋਈ? ਫਿਰ ਗਿਆਨ ਹੀ ਗੁਰੂ ਹੈ, ਗ੍ਰੰਥ ਕਾਇਆ ਜਰੀਏ। ਫਿਰ ਉਹਨਾਂ ਨੇ ਕਾਇਆ ਨੂੰ ਹੀ, ਕਾਇਆ ਨੇ ਸ਼ਹੀਦੀ ਦਿੱਤੀ ਹੈ ਲਾਹੌਰ ਦੇ ਵਿੱਚ, ਤੇ ਜਰੀਏ ਦੇ ਕਰਕੇ ਵੀ ਸਿੱਖ ਜਰੀਏ ਦਾ ਵੀ ਸਤਿਕਾਰ ਕਰਦੇ ਨੇ, ਸਰੀਰ ਦਾ ਵੀ ਸਤਿਕਾਰ ਕਰਦੇ ਨੇ। ਨੌਵੇਂ ਪਾਤਸ਼ਾਹ ਨੇ ਸੀਸ ਨੂੰ ਲੈ ਕਰਕੇ ਆਇਆ ਭਾਈ ਜੈਤਾ, ਉਹ ਤੇ ਜਰੀ ਸਰੀ ਕਾਇਆ ਤੇ ਜਰੀਏ, ਗਿਆਨ ਗੁਰੂ ਹੈ। ਸਾਰੇ ਜਗਤ ਦੇ ਵਿੱਚ ਜਦ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ, ਹੈ ਹੈ ਸਭ ਜਗ ਪਏ ਜੈ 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 ਸੁਰਲੋਕ, ਬੜੀ ਹਾਹਾਕਾਰ ਮਚੀ ਹੈ। ਤੁਸੀਂ ਜਿਵੇਂ ਫੋਨ ਦੀ ਉਦਾਹਰਨ ਦਿੰਦੇ ਹੋ ਵੀ ਫੋਨ ਜਰੀਏ, ਭਾਈ ਸਾਹਿਬ ਗਿਆਨ ਗੁਰੂ ਹੈ, ਫੋਨ ਦੇ ਵਿੱਚ ਵੀ ਗੁਰੂ ਹੈ, ਫਿਰ ਫੋਨ ਨੂੰ ਵੀ ਕੋਈ ਮੱਥਾ ਟੇਕੇ, ਤੁਸੀਂ ਮੱਥਾ ਟੇਕ ਕੇ ਸਮਝਾਓ ਸੰਗਤਾਂ ਨੂੰ, ਇਸ ਪਾਸੇ ਵੀ ਚੱਲੋ। ਫਿਰ ਤੁਹਾਡੀ ਜੋ ਤੁਸੀਂ ਗਿਆਨੀ ਕੁਲਵੰਤ ਸਿੰਘ ਤੇ ਆਖਿਆ ਵੀ ਉਹਨੇ ਗਿਆਨ, ਤੁਸੀਂ ਆਖਿਆ ਵੀ ਗਿਆਨ ਜਰੀਏ, ਗਿਆਨੀ ਕੁਲਵੰਤ ਸਿੰਘ ਨੇ ਕਥਾ ਦੇ ਵਿੱਚ ਆਖਿਆ ਵੀ ਹੋਰ ਕੀ ਸੁਣਨਾ ਹੈ ਜੇ, ਤੁਸੀਂ ਆਖਿਆ ਵੀ ਉਹ ਭੜਕਾ ਰਹੇ ਨੇ, ਭੜਕਾਉਂਦੇ ਨੇ, ਟਕਸਾਲੀਆਂ ਨੂੰ ਭੜਕਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਬਿਰਤੀ ਜਿਨ੍ਹਾਂ ਦੇ ਅੰਦਰ ਖੁਦ ਡਰ ਹੁੰਦਾ ਹੈ, ਗੁਰੂ ਸਾਹਿਬਾਨ ਦੇ ਅੰਦਰ ਤੂੰ ਹੈ, ਹਰ ਹਟ ਵੀ ਤੂੰ ਤੂੰ ਕਰੇ ਬੋਲੇ ਭਲੀ ਬਾਣ, ਉਹਨਾਂ ਨੂੰ ਖੂਹ ਦੀਆਂ ਟਿੰਡਾਂ ਦੇ ਵਿੱਚੋਂ ਵੀ ਤੂੰ ਤੂੰ ਦੀ ਆਵਾਜ਼ ਸੁਣਦੀ ਹੈ। ਫਿਰ ਉਹਦਾ ਤੇ ਨਿਯਮ ਸਤਿਗੁਰ ਬਿਆਨ ਕਰਦੇ ਨੇ, ਹਰ ਪ੍ਰਭ ਬਿਨ ਕੋਈ ਮਾਰ ਜਿਵਾਲ ਨਾ ਸਾਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਏ। ਫਿਰ ਨਿਸ਼ਚਿੰਦ ਹੋ ਕੇ ਰਹੋ।
ਕੋਈ ਹੋਰ ਦਾ ਮਤਲਬ ਇਹ ਵੀ ਹੈ ਵੀ ਹੋਰ ਕੀ ਸੁਣਨਾ ਜੇ, ਵੀ ਹੋਰ ਨਾ ਸੁਣੋ, ਸੁਣਨਾ ਬੰਦ ਕਰੋ, ਇਹ ਵੀ ਮਤਲਬ ਹੈ। ਪਰ ਤੁਹਾਨੂੰ ਮਤਲਬ ਮਾਰਨ ਦਾ ਹੀ ਲੱਗਦਾ ਹੈ। ਤੁਸੀਂ ਆਸਟ੍ਰੇਲੀਆ ਦੇ ਵਿੱਚ ਵੀ ਗਏ, ਉਹਨਾਂ ਨੇ ਨਿਰੰਕਾਰੀ ਗੁਰਬਚਨ ਦੇ ਨਾਲ ਤੁਹਾਡੀਆਂ ਫੋਟੋਆਂ ਲਾਈਆਂ, ਤੁਸੀਂ ਆਖਿਆ ਵੀ ਇਹ ਕਹਿਣਾ ਚਾਹੁੰਦੇ ਵੀ ਉਹਨੂੰ ਮਾਰਿਆ, ਵੀ ਇਹਨੂੰ ਵੀ ਮਾਰੋ। ਮਾਰਿਆ ਤੇ ਹੈ ਉਹਨੂੰ, ਨਹੀਂ ਕਿ ਨਹੀਂ ਮਾਰਿਆ, ਪਰ ਤੇਰਾਂ ਸਿੰਘਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਦਾ ਉਹਨਾਂ ਦਾ ਖੂਨ ਪੀਣ ਦੇ ਕਾਰਨ ਉਸ ਨੂੰ ਮਾਰਿਆ, ਇਹ ਉਹਦਾ ਕਾਰਨ ਬਣਿਆ। ਪਰ ਤੁਸੀਂ ਹਰ ਗੱਲ ਜਗ੍ਹਾ ਤੋਂ, ਉਹ ਇੱਕ ਪ੍ਰਚਾਰਕ ਨੇ ਜਿਹਨੇ ਛੇ ਗੋਲੀਆਂ ਕੱਢਣ ਦੀ ਗੱਲ ਕਹੀ ਸੀ, ਉਹ ਤੇ ਤੁਸੀਂ ਸੁਣ ਲਈਆਂ, ਪਰ ਉਦੋਂ ਪਹਿਲਾਂ ਉਸਨੇ ਕਿਹਾ ਸੀ ਅਗਰ ਤੁਸੀਂ ਮੈਨੂੰ ਕੋਈ ਪ੍ਰਚਾਰਕ ਮੈਨੂੰ ਬੁਲਾਵੇ ਔਰ ਗੁਰੂ ਦੀ ਨਿੰਦਿਆ ਕਰੇ, ਉਹਨੇ ਨਹੀਂ ਕਿਹਾ ਸੀ ਕਿ ਮੈਂ ਮੈਂ ਮਾਰਨ ਜਾਵਾਂਗਾ, ਮੈਨੂੰ ਬੁਲਾ ਲਵੇ, ਮੈਂ ਧਰਤੀ ਦੇ ਵਿੱਚ ਦੱਬ ਦੇਵਾਂਗਾ। ਪਰ ਉਹਨੂੰ ਤੇ ਬੁਲਾ, ਤੁਸੀਂ ਨਾ ਬੁਲਾਓ ਕਿਸੇ ਨੂੰ, ਕੌਣ ਬੁਲਾਉਂਦਾ ਕਿਸੇ ਨੂੰ ਵੀ ਆ ਕੇ ਮੈਨੂੰ ਮਾਰ? ਪਰ ਜਿਨ੍ਹਾਂ ਦੇ ਅੰਦਰ ਖੁਦ ਡਰ ਚੱਲਦਾ ਹੈ, ਇਤਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ, ਉਹ ਬੰਦੇ ਫਿਰ ਇਸ ਤਰ੍ਹਾਂ ਦੀ ਉਹਨਾਂ ਨੂੰ ਕਿਸ ਚਾਹੇ ਅਗਲੇ ਨੇ ਹੋਰ ਅਰਥਾਂ ਦੇ ਵਿੱਚ ਗੱਲ ਕਹੀ ਹੋਵੇ, ਅਰਥ ਇਹੀ ਕੱਢਣਾ ਵੀ ਮੈਨੂੰ ਮਾਰਨ ਦੀਆਂ ਹੀ ਗੱਲਾਂ ਚੱਲ ਰਹੀਆਂ ਨੇ। ਹੋਰ ਦਾ ਅਰਥ ਇਹ ਵੀ ਹੈ, ਹੋਰ ਕੀ ਸੁਣਨਾ ਜੀ, ਵੀ ਸੁਣਨਾ ਬੰਦ ਕਰੋ, ਇਹ ਅਰਥ ਵੀ ਬਣਦਾ। ਸਰੋਤੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਦੇ ਅੰਦਰ ਇਹੀ ਅਰਥ ਬਣੇਗਾ। ਪਰ ਤੁਹਾਡੇ ਅੰਦਰ ਕੋਈ ਵੀ ਗੱਲ ਕਰੇ, ਤੁਹਾਡੇ ਅੰਦਰ ਇਹੀ ਗੱਲ ਬਣਦੀ ਹੈ ਵੀ ਮੈਨੂੰ ਮਾਰਨ ਦੀਆਂ ਗੱਲਾਂ ਚੱਲ ਰਹੀਆਂ ਨੇ। ਤੇ ਪਰਮਾਤਮਾ ਦਾ ਨਿਯਮ ਹੈ। ਔਰ ਤੁਸੀਂ ਤੇ ਆਖਦੇ ਹੋ ਮੇਰੇ ਤੇ ਕੋਈ ਬੱਚੇ ਵੀ ਨਹੀਂ ਨੇ, ਮੈਨੂੰ ਕੋਈ ਖੌਫ ਹੀ ਨਹੀਂ ਹੈ, ਕੱਢਦੇ ਤੁਸੀਂ ਹਰੇਕ ਦੀ ਗੱਲ ਦੇ ਵਿੱਚੋਂ ਮੌਤ ਹੀ ਹੈ, ਇਤਨੀ ਸਿਕਿਉਰਿਟੀ ਹੋਣ ਦੇ ਬਾਵਜੂਦ। ਉਮੀਦ ਹੈ ਜਿਹੜੇ ਨਿਯਮਾਂ ਵਾਲੇ ਪਰਮਾਤਮਾ ਦੀ ਤੁਸੀਂ ਗੱਲ ਕਰਦੇ ਹੋ ਵੀ ਨਿਯਮ ਹੀ ਨੇ, ਅਰਦਾਸਾਂ ਨਹੀਂ ਸੁਣਦਾ, ਗੁਰੂ ਸਾਹਿਬਾਨ ਨੇ ਉਹਨਾਂ ਦੇ ਅੱਗੇ ਅਰਦਾਸ ਕੀਤੀ ਹੈ। ਇੱਕ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਜ਼ਿਕਰ ਕਰਦੇ ਹੋ, ਉਹਦੇ ਵਿੱਚ ਵੀ ਅਰਦਾਸ ਹੈ, ਫਿਰ ਉਹਨੂੰ ਲਾਗੂ ਕਰਵਾਉਣਾ ਜਿਹਦੇ ਵਿੱਚ ਅਰਦਾਸ ਦਾ ਜ਼ਿਕਰ ਹੈ, ਸਾਰੀ ਅਰਦਾਸ ਲਿਖੀ ਹੈ ਸਿੱਖਾਂ ਨੇ। ਫਿਰ ਤੁਸੀਂ ਜਿਹੜੀ ਇੱਕ ਸ਼ਰਤ ਰੱਖਦੇ ਆ ਕਿ ਵੀ ਜੀ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਰੇ ਕਿਤੇ ਇੱਕ ਮਰਿਆਦਾ ਲਾਗੂ ਕਰਵਾ ਦੇਣ, ਮੈਂ ਪਰਮੇਸ਼ਰ ਦਵਾਰ ਦੀ ਸਾਰੀ ਜਾਇਦਾਦ ਸ਼੍ਰੋਮਣੀ ਕਮੇਟੀ ਨੂੰ ਦੇ ਦੇਵਾਂਗਾ। ਇੱਕ ਪਾਸੇ ਤੇ ਤੁਸੀਂ ਆਖਦੇ ਹੋ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਦੇ ਚੁੱਕਿਆ, ਗਿਆਨੀ ਕੁਲਵੰਤ ਸਿੰਘ ਨੂੰ ਵੀ ਆਖਦੇ ਹੋ ਵੀ ਆਓ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਲਗਵਾਈਏ। ਪਹਿਲਾਂ ਗੁਰੂ ਦੇ ਨਾਮ ਦੇ ਉੱਪਰ, ਕੀਰਤਨ ਪ੍ਰਚਾਰ ਦੇ ਨਾਮ ਦੇ ਉੱਪਰ ਇਕੱਠਿਆਂ ਕਰੋ, ਫਿਰ ਗੁਰੂ ਨੂੰ ਹੀ ਦਿਓ, ਨਾਮ ਲਗਵਾਓ। ਤੇ ਫਿਰ ਨਾਮ ਲਗਵਾ ਕੇ ਇਹ ਵੀ ਕਹੋ ਕਿ ਵੀ ਜੀ ਮੈਂ ਸ਼੍ਰੋਮਣੀ ਕਮੇਟੀ ਨੂੰ ਦੇ ਦੇਵਾਂਗਾ, ਸ਼ਰਤ ਵੀ ਰੱਖੋ। ਤੇ ਭਾਈ ਸਾਹਿਬ ਜੇ ਉਹ ਤੁਹਾਡੇ ਅੱਗੇ ਸ਼ਰਤ ਰੱਖ ਦੇਣ ਵੀ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿਆਂਗੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿਆਂਗੇ, ਵੀ ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਲਾਗੂ ਕਰਵਾਓ, ਤੁਸੀਂ ਆਖਦੇ ਹੋ ਵੀ ਵਿਚਾਰਾਂ ਦਾ ਯੁੱਗ ਆਇਆ, ਹੁਣ ਆਇਆ, ਸਾਨੂੰ ਉਡੀਕ ਕਰਨੀ ਚਾਹੀਦੀ ਸੀ। ਤੁਸੀਂ ਵੀਡੀਓ ਬੜੀ ਪਾਉਂਦੇ ਆ ਵੀ ਮੈਂ ਤਾਂ ਫਲਾਨੀ ਜਗ੍ਹਾ ਤੋਂ ਵੀਡੀਓ ਪਾਉਂਗਾ, ਪਾ ਦੂੰਗਾ। ਫਿਰ ਵਿਚਾਰ ਦੱਸੋ ਤੁਸੀਂ ਹਜੂਰ ਸਾਹਿਬ ਵਾਲਿਆਂ ਨੂੰ। ਫਿਰ ਇਹ ਵੀ ਦੱਸੋ ਵੀ ਤੁਹਾਡੇ ਵਿਚਾਰਾਂ ਨੂੰ ਉਹ ਸਮਝਦੇ ਕਿਉਂ ਨਹੀਂ ਨੇ, ਕਿਵੇਂ ਲਾਗੂ ਕਰਾਈਏ? ਕਿਉਂਕਿ ਸ਼ਸਤਰ ਤੇ ਚੁੱਕਣੇ ਨਹੀਂ ਨੇ, ਲੜਨਾ ਤੇ ਹੈ ਨਹੀਂ ਆਪਾਂ ਕਿਸੇ ਦੇ ਨਾਲ। ਵਿਚਾਰਾਂ ਦਾ ਯੁੱਗ ਹੈ, ਫਿਰ ਵਿਚਾਰਾਂ ਦੇ ਨਾਲ ਤੁਸੀਂ ਲਾਗੂ ਕਰਵਾਓ। ਤੁਸੀਂ ਤੇ ਇਹਨਾਂ ਵਿਚਾਰਾਂ ਦਾ ਜਵਾਬ ਨਹੀਂ ਦੇਣਾ। ਉਮੀਦ ਹੈ ਤੁਹਾਡੇ ਵਕੀਲ ਜੋ ਨਿਊਜ਼ੀਲੈਂਡ ਦੇ ਵਿੱਚ ਵਕੀਲਾਂ ਦਾ ਪੈਨਲ, ਤਿੰਨ ਚਾਰ ਵਕੀਲ ਜੋ ਬੈਠੇ ਨੇ, ਉਹ ਜ਼ਰੂਰ ਆਪਣੀ ਵੀਡੀਓ ਦੇ ਰਾਹੀਂ ਵੀ ਨਿਯਮਾਂ ਵਾਲੇ ਰੱਬ ਦੇ ਉੱਪਰ ਫਿਰ ਇਹ ਕਿਹੜੇ ਨਿਯਮ ਨੇ, ਖਿਨ ਮੈਂ ਅਵਰ ਖਿਨੈ ਮੈਂ ਅਵਰਾ ਅਚਰਜ ਚਲਤ ਤੁਮਾਰੇ, ਖਿਨ ਮੈਂ ਰਾਉ ਰੰਗ ਕੋ ਕਰੀ ਰਾਉ ਰੰਗ ਕਰ ਡਾਰੇ, ਕਿਹੜੇ ਨਿਯਮਾਂ ਦੇ ਰਾਹੀਂ ਬਦਲਾਅ ਹੁੰਦਾ ਹੈ? ਉਮੀਦ ਹੈ ਤੁਸੀਂ, ਤੁਹਾਡੇ ਵਕੀਲ ਇਹਨਾਂ ਸਵਾਲਾਂ ਦੇ ਜ਼ਰੂਰ ਜਵਾਬ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਸਾਨੂੰ ਤਾਂ ਇੱਕੋ ਹੀ ਚੀਜ਼ ਪਤਾ ਹੈ ਕਿ ਅਸੀਂ ਹਿੰਦੂ ਹਾਂ, ਮੁਸਲਮਾਨ ਹਾਂ, ਸਿੱਖ ਹਾਂ ਜਾਂ ਈਸਾਈ ਹਾਂ, ਪਰ ਰੱਬ ਇੱਕ ਹੀ ਹੈ। ਹਾਂਜੀ, ਦੋ ਰੱਬ ਜ਼ਰੂਰ ਹੋ ਸਕਦੇ ਨੇ, ਕਿਉਂਕਿ ਪੁਜਾਰੀ ਜਿਹੜੇ ਹੈ ਨੇ ਉਹ ਢੋਂਗ ਕਰਦੇ ਨੇ, ਅਡੰਬਰ ਕਰਦੇ ਨੇ, ਤੇ ਪੁਜਾਰੀਆਂ ਵਾਲਾ ਜਿਹੜਾ ਰੱਬ ਹੈ ਉਹ ਢੋਂਗੀ ਰੱਬ ਹੀ ਹੈ, ਕਿਉਂਕਿ ਉੱਥੇ ਕੋਈ ਰੱਬ ਨਹੀਂ ਹੁੰਦਾ। ਰੱਬ ਤਾਂ ਸਿਰਫ ਇੱਕੋ ਹੀ ਥਾਂ ਦੇ ਉੱਤੇ ਹੈ ਤੇ ਉਹ ਇੱਕ ਹੀ ਹੈ ਤੇ ਉਸ ਦਾ ਕੋਈ ਰੂਪ ਨਹੀਂ। ਫਿਰ ਉਸ ਨੂੰ ਤੁਸੀਂ ਅੱਲਾ ਕਹਿ ਕੇ ਧਿਆ ਲਓ, ਵਾਹਿਗੁਰੂ ਕਹਿ ਕੇ ਧਿਆ ਲਓ, ਰਾਮ ਕਹਿ ਕੇ ਧਿਆ ਲਓ ਜਾਂ ਜੀਸਸ ਕ੍ਰਾਈਸਟ ਕਹਿ ਕੇ ਧਿਆ ਲਓ, ਪਰ ਜਿਹੜੇ ਦੇਹਧਾਰੀਆਂ ਦੇ ਪਿੱਛੇ ਲੱਗਦੇ ਨੇ, ਉਹਨਾਂ ਦੇ ਤਲਵੇ ਚੱਟਦੇ ਨੇ, ਉਹਨਾਂ ਦੇ ਪੈਰਾਂ 'ਚ ਡਿੱਗੇ ਰਹਿੰਦੇ ਨੇ, ਉਹਨਾਂ ਦੇ ਜਾ ਕੇ ਚੜਾਵੇ ਚੜਾਉਂਦੇ ਨੇ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਉਹ ਦੂਜਾ ਰੱਬ ਹੈ, ਪਰ ਢੋਂਗੀ ਰੱਬ ਹੈ। ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।